ਡਰੋ ਕਿਰਤੀ ਦੀ ਦਿਹਾੜੀ ਮਾਰ ਲਗੀਆਂ ਡਰੋ ਯਾਰ ਦਿਹਾੜੀਦਾਰ ਦਾ ਤੁਸੀਂ ਹੱਕ ਮਾਰੀ ਜਾਂਦੇ ਉਦੋਂ ਡਰ ਨਹੀਂ ਆਉਂਦਾ ਤੁਹਾਨੂੰ ਉਦੋਂ ਮਨ ਵਿੱਚ ਕੋਈ ਖੌਫ ਨਹੀਂ ਆਉਂਦਾ ਬਿਛਾਰੇ ਦਾ ਮੈਂ ਹੱਕ ਮਾਰੀ ਜਾਂਦਾ ਇਹਦੇ ਨਾਲ ਮੈਂ ਧੋਖਾ ਕਰੀ ਜਾਂਦਾ ਯਾਰ ਇਹਦੇ ਨਾਲ ਮੈਂ ਬੇਈਮਾਨੀ ਕਰੀ ਜਾਂਦਾ ਯਾਰ ਉਦੋਂ ਮਾਸਾ ਡਰ ਨਹੀਂ ਆਇਆ ਜਦੋਂ ਵੇਲਣ ਬਾਰੇ ਬੋਲਿਆ ਤੇ ਕਿਦਾਂ ਅੱਗੇ ਡਿਫੈਂਸ ਬਣ ਕੇ ਅੱਗੇ ਖਲੋ ਗਿਆ ਵੀ ਕੋਈ ਬੋਲ ਕੇ ਖਾਵੇ ਸਾਡੇ ਮਾਪੁਰ ਕੰਮ ਜਿੰਨੀਆਂ ਤੁਸੀਂ ਪਖੰਡੀਆਂ ਦੀਆਂ ਚਮਲਾਂ ਚੜਦੇ ਹੋ ਜਿਗ ਤੇ ਗੁਰੂ ਦੇ ਚਰਨ ਝਾੜੇ ਹੁੰਦੇ ਸ਼ਾਇਦ ਤੁਹਾਡੇ ਘਰਾਂ ਦੀ ਰੂਪਰੇਖਾ ਝੋੜ ਹੁੰਦੀ ਅਜੇ ਵੀ ਜਾਗ ਜਾਓ ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿਣਾ ਅਜੇ ਵੀ ਕੁਝ ਨਹੀਂ ਵਿਗੜਿਆ ਸਵੇਰ ਦਾ ਭੁੱਲਿਆ ਕੋ ਸ਼ਾਮਾਂ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਗੁਰੂ ਦੇ ਕਾਰਜ ਚ ਕੀ ਨਹੀਂ ਹੈਗਾ ਆਪਣੇ ਗੁਰੂ ਦੇ ਅੱਗੇ ਸਜਦਾ ਕਰੋ ਗੁਰੂ ਦੀ ਬਾਣੀ ਖੁਦ ਪੜੋ ਆਪਣੀਆਂ ਕਰਾਂ ਵਿੱਚ ਨਹੀਂ ਕਹਦੇ ਕਰਦੀ ਪੁੱਤ ਹੈਗਾ ਕਿਸੇ ਪਖੰਡੀ ਕੋਲ ਜਾਣ ਦੀ ਲੋੜ ਨਹੀਂ ਝੋਲੀ ਢੋ ਆਪਣੇ ਗੁਰੂ ਦੇ ਚਰਨਾਂ ਵਿੱਚ ਆਣਦੀ ਨਾ ਆਪਣੀਆਂ ਧੀਆਂ ਪੁੱਤਾਂ ਦੀ ਇੱਜ਼ਤ ਨੂੰ ਜਾ ਕੇ ਪਖੰਡੀਆਂ ਕੋਲ ਨਿਲਾਮ ਕਰਾਓ ਹੱਥ ਜੋੜ ਕੇ ਬੇਨਤੀ ਮੇਰੀ ਤਰਲਾ ਤੁਹਾਡੇ ਅੱਗੇ ਜਿਸ ਦਿਨ ਸੀ ਇਸ ਗੱਲ ਨੂੰ ਸਮਝ ਲਿਆ ਸਾਡੀ ਜ਼ਿੰਦਗੀ ਜਿਉਣ ਦਾ ਤਰੀਕਾ ਵੱਖਰਾ ਹੋਏਗਾ ਤਾਂ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ ਕਾਮ ਕ੍ਰੋਧ ਨਗਰ ਬਹੁ ਭਰਿਆ ਮਿਲ ਸਾਧੂ ਆਪਣੇ ਸਾਧੂ ਗੁਰੂ ਨੂੰ ਮਿਲ ਕੇ ਇਹ ਨਗਰ ਸਾਫ਼ ਕਰ ਲਈਏ ਆਪਾਂ ਜਿਹੜੇ ਨਗਰ ਸਾਫ਼ ਹੋ ਗਿਆ ਫੇਰ ਕੀ ਹੋਊਗਾ ਨਸਵੰਜੋ ਕਿਲ ਵਖੋ ਕਰਤਾ ਘਰ ਆਇਆ ਭਜੋ ਕਿਲ ਵਖੋ ਹੁਣ ਇਸ ਘਰ ਦਾ ਮਾਲਕ ਆ ਗਿਆ ਹੁਣ ਇਸ ਘਰ ਦੀ ਗੰਦਗੀ ਹੁਣ ਸਾਫ਼ ਹੋ ਜਾਣੀ ਆ ਭਜੋ ਹੁਣ ਤੁਸੀਂ ਨਿਕਲ ਜਾਓ ਇੱਥੇ ਤੁਹਾਡੀ ਨਹੀਂ ਚੱਲਣੀ ਹੁਣ ਕਾਮ ਕ੍ਰੋਧ ਜਦੋਂ ਰਾਤ ਨੂੰ ਸੌਣ ਲੱਗੇ ਆਂ ਸ਼ਬਦ ਪੜ੍ਹ ਕੇ ਸੁਣਦੇ ਹੋ ਨਾ ਸੋਲਾ ਸਾਹਿਬ ਦੀ ਬਾਣੀ ਦਾ ਜਦੋਂ ਰਾਤ ਨੂੰ ਪੰਜ ਸ਼ਬਦ ਪੜ੍ਹ ਕੇ ਰਾਤ ਨੂੰ ਇੱਕ ਵਾਰ ਇਹ ਇਕਾਕਰ ਮਾਨੋ ਕੇ ਪੜਿਆ ਕਰੋ ਵੀ ਕਿੰਨੇ ਪਿਆਰੇ ਬਚਨੇ ਕਾਮ ਕ੍ਰੋਧ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾ ਹੈ ਕਰ ਸਾਧੂ ਅੰਜਲੀ ਪੂਰਨ ਵੱਡਾ ਹੈ ਅੰਜਲੀ ਕਹਿੰਦੇ ਨੇ ਬੋਕ ਕਰਨਾ ਆਪਣੀ ਜਿਹੜੀ ਅੰਜਲੀ ਆ ਨਾ ਜਿਹੜਾ ਆਪਣਾ ਬੋਕ ਵਾ ਜਿਵੇਂ ਆਪਾਂ ਇਦਾਂ ਹੱਥ ਨਹੀਂ ਕਰਦੇ ਕੁਝ ਲੈਣ ਲਈ ਅੰਜਲੀ ਕਰਦੇ ਆ ਕਹਿੰਦੇ ਆਪਣੀ ਅੰਜਲੀ ਕਰਨੀ ਆਪਣੇ ਗੁਰੂ ਅੱਗੇ ਸਾਧੂ ਅੱਗੇ ਇਹ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਕਰ ਨਿਡੌਤ ਪੁੰਨ ਵੱਡਾ ਹੈ ਰਹਾਓ ਸਭ ਤੋਂ ਵੱਡਾ ਪੁੰਨ ਕੀਆ ਆਪਣੇ ਗੁਰੂ ਅੱਗੇ ਅੰਜਲੀ ਕਰਨੀ ਤਿਆ ਜੰਝਲੀ ਕਿੱਥੇ ਹੋ ਰਹੀ ਪਲਾ ਕੋਈ ਵੀਰਵਾਰ ਕਿਸੇ ਮਠੀ ਦੇ ਅੱਗੇ ਜਾ ਕੇ ਖਲੋਤਾ ਹੁੰਦਾ ਕੋਈ ਕਿਤੇ ਦੀਵਾ ਜਗਾ ਰਿਆ ਹੁੰਦਾ ਕੋਈ ਘਰ ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਤੇ ਬਾਬਾ ਜੀ ਨੂੰ ਕਹਿ ਰਿਹਾ ਹੁੰਦਾ ਬਾਬਾ ਜੀ ਕਿਰਪਾ ਕਰ ਦੋ ਨਾ ਮਿਹਰ ਕਰ ਦੋ ਬਾਬਾ ਜੀ ਨਿਆਣੇ ਦਾ ਵੇਜਾ ਨਹੀਂ ਲੱਗਦਾ ਲਓ ਦੱਸੋ ਬਾਬਾ ਜੀ ਇਮੀਗ੍ਰੇਸ਼ਨ ਚ ਲੱਗੇ ਆ ਪਖੰਡੀਆਂ ਕੋ ਪੱਜੇ ਫਿਰਦੇ ਆ ਦਵਾਈ ਰੱਬ ਦੀ ਜੇ ਕਹਦੀ ਮੱਝ ਨਹੀਂ ਮਿਲਦੀ ਉਹ ਪਖੰਡੀਆਂ ਕੋ ਤੁਰੇ ਫਰਦਾ ਉਹਨੂੰ ਪੱਠੇ ਵੱਢ ਕੇ ਪਾਓ ਮਾਰੋ ਉਦੀ ਸੇਵਾ ਕਰੋ ਉਹਨੂੰ ਵਿੜੇਵੇਂ ਚਾ ਲੋ ਹੁਣ ਮੇਰੇ ਘਰ ਵਿੱਚ ਮੱਝਾਂ ਨੇ ਸਾਡਾ ਕਿਤੇ ਪੁੱਟੋ ਟਬਰ ਪਖੰਡੀਆਂ ਹੋਣ ਜਾਂਦਾ ਜਦੋਂ ਪਠੇ ਪਾਈਦੇ ਮੱਝਾਂ ਆਪਣੇ ਦੁੱਧ ਵਾਧੂ ਦਿੰਦੀਆਂ ਨੇ ਮੈਂ ਕਿਰਤੀ ਆ ਕਿਸਾਨ ਆ ਹਾਈ ਦਾ ਜੇ ਇਹਨਾਂ ਕੋਲ ਸ਼ਕਤੀ ਹੁੰਦੀ ਸਾਡੇ ਤੇ ਰੋਜ਼ ਇੱਕ ਅੱਧੀ ਪਸ਼ੂ ਅੱਜ ਮਰੀ ਹੋਣੀ ਸੀ ਜਾਂਦਿਆਂ ਨੂੰ ਤੇ ਘਰਦਿਆਂ ਦਾ ਫੋਨ ਆ ਜਾ ਕਰਨਾ ਵੀ ਨਾ ਬੋਲਿਆ ਕਰ ਆਪਣੀ ਤੇ ਰਾਤ ਦੀ ਮੱਚੜਾਈ ਕਰ ਗਈ ਆ ਉਹ ਬੋਲੋ ਪਿਆਰੇਓ ਉਹ ਡਰ ਕੱਢੋ ਆਪਣੇ ਅੰਦਰੋਂ ਸਾਡੇ ਤੇ ਡਰਦੇ ਹੀ ਟਰੈਕਟਰ ਲਈ ਜਾਂਦੇ ਆ ਬਾਬਿਆਂ ਕੋਲ ਬਾਬਾ ਜੀ ਟਰੈਕਟਰ ਨੇ ਛੱਡ ਦਿਓ ਜੀ ਇਹਦਾ ਪੰਪ ਨਾ ਖਰਾਬ ਹੋ ਜਾਏ ਇਹ ਹਲ ਜਾਦਾ ਖਿੱਚੇ ਬਾਬਾ ਜੀ ਨੇਰ ਕਰ ਦਿਓ ਜੀ ਸਾਡੀਆਂ ਮੱਝਾਂ ਦੁੱਧ ਵਾਦ ਦੇਣ ਵਾਪਸ ਪਰਤੋ ਗੁਰੂਗੰਗシャਰ ਦੀ ਬਾਣੀ ਪੜੋ ਆਪਣੇ ਪਿਓ ਤੇ ਭਰੋਸਾ ਰੱਖੋ ਆਪੋ ਆਪਣੇ ਪਿੰਡਾਂ ਵਿੱਚ ਗ੍ਰੰਥੀਆਂ ਦੀ ਰਿਸਪੈਕਟ ਕਰੋ ਗ੍ਰੰਥੀਆਂ ਦੀਆਂ ਚੰਗੀਆਂ ਤਰਖਾਵਾਂ ਦਿਓ ਉਹਨਾਂ ਦਾ ਧਿਆਨ ਰੱਖੋ ਤੁਹਾਡੇ ਬੱਚਿਆਂ ਨੂੰ ਕਲਾਸਾਂ ਲਾ ਕੇ ਗੁਰਮਤਿ ਸਿਖਾਉਣ ਉਧਰ ਸਾਡਾ ਧਿਆਨ ਕੋਈ ਨਹੀਂ ਉਧਰ ਧਿਆਨ ਨਹੀਂ ਦਿੱਤਾ ਸੀ ਕਿਸੇ ਨੇ ਹੋਰ ਹੀ ਪਖੰਡੀਆਂ ਵਾਲੇ ਬੰਦੇ ਅਸੀਂ ਦੁਰ ਤੇ ਫਿਰਦੇ ਗਏ ਤੋ ਪਾਣੀ ਪੜੋ ਆਪ ਸਮਝੋ ਵਿਚਾਰੋ ਜੋ ਪਾਸ਼ਾ ਜੀ ਸਮਝਾਉਂਦੇ ਨੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਆਓ ਆਜਾ ਆਪਾਂ ਪੁੰਨ ਖਟিয়ে ਆਪਣੀ ਅੰਜਲੀ ਆਪਣੇ ਗੁਰੂ ਅੱਗੇ ਕਰੋ ਦਾਤਾ ਜੀ ਤੋ ਖਾਵੇ ਸੁਖ ਖਾਵੇ ਮੇਰੇ ਤੇ ਇਹੋ ਜੀ ਕਿਰਪਾ ਕਰਿਓ ਮੈਂ ਤੁਹਾਡਾ ਦਰ ਛੱਡ ਕੇ ਕਿਸੇ ਦੂਜੇ ਦਰ ਤੇ ਜਾਵਾਂ ਹੀ ਨਾ ਕਰੋ ਹਪਰਣ ਸਾ ਸੰਗਿ ਤੇ ਪਰ ਹਿੰਮਤ ਜੀ ਨਾ ਅੰਦਰੋਂ ਪੈਂਦੀ ਅੰਦਰੋਂ ਡਰ ਜਾ ਕੇ ਵੀ ਲੱਗਦਾ ਵੀ ਨਹੀਂ ਠੱਕੇ ਨਾਲ ਹੀ ਪੱਜੇ ਫਿਰਦੇ ਠੱਕੇ ਨਾਲ ਪ੍ਰਣ ਕਰੂ ਆਪਣੇ ਅੰਦਰ ਵੀ ਸੱਚਾ ਪਾਤਸ਼ਾਹ ਮੇਰ ਕਰੇ ਮੇਰੇ ਤੇ ਬਾਹਰ ਫਰੀਦਾ ਬਾਹਰ ਪਰਾਇ ਬੈਸਣਾ ਸਾਈ ਮੂਝੇ ਨਾ ਦੇ ਜੇ ਤੂੰ ਐਵੇਂ ਰੱਖ ਸੀ ਜਿਉਂ ਸਰੀਰੋਂ ਲੈ ਬਾਰਦਾਰਤ ਹੁੰਦਾ ਦਰਵਾਜਾ ਸ਼ੇਖ ਫਰੀਦ ਜੀ ਕਹਿੰਦੇ ਹੈਰ ਅੱਲਾਹ ਹੈ ਵੈਗਰੂ ਰੱਬ ਜੀ ਮੈਨੂੰ ਦੂਜੇ ਦੇ ਦਰਵਾਜੇ ਤੇ ਨਾ ਘੱਲਿਓ ਜਿਗ ਦੇ ਇਦਾਂ ਦੀ ਨੌਬਤ ਬਣ ਗਈ ਨਾ ਇੱਕ ਕਿਰਪਾ ਕਰਿਓ ਮੇਰੀ ਜ਼ਿੰਦਗੀ ਚੋਂ ਮੇਰੇ ਸਰੀਰ ਚੋਂ ਪ੍ਰਾਣ ਕੱਢ ਲਿਓ ਮੈਂ ਜੁੰਦਾ ਤੁਹਾਡਾ ਦਰ ਨਹੀਂ ਛੱਡਣਾ ਚਾਹੁੰਦਾ ਫਰੀਦਾਬਾਰ ਪਰਾਏ ਬੈਸਣਾ ਸਾਈ ਮੁਝੇ ਨਾ ਤੇ ਜਿਸ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਸਿਰ ਝੁਕਾਉਣੇ ਉਹ ਕਹਿੰਦੇ ਮੈਨੂੰ ਦੂਜੇ ਦੇ ਦਰਵਾਜ਼ੇ ਤੇ ਨਾ ਕੱਲੀ ਜਿੰਨਾ ਮਾਹਪੁਰਖਾਂ ਦੀ ਬਾਣੀ ਆ ਉਹ ਕਹਿੰਦੇ ਮੈਨੂੰ ਦੂਜੇ ਦੇ ਦਰਵਾਜ਼ੇ ਤੇ ਨਾ ਕੱਲੀ ਜੂੰਦਾ ਨਹੀਂ ਮੈ ਜਾਣਾ ਚਾਹੁੰਦਾ ਤੇਰੇ ਤੁਹਾਡੇ ਦਰਵਾਜ਼ੇ ਛੱਡ ਕੇ ਮੇਰੀ ਜ਼ਿੰਦਗੀ ਜੋ ਪ੍ਰਾਣ ਸਰੀਰ ਚੋਂ ਪ੍ਰਾਣ ਕੱਢ ਲਿਓ ਜਿੱਦਾਂ ਦੀ ਨੌਬਤ ਬਣ ਜਾਏ ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰ ਝੁਕਣ ਵਾਲਾ ਦੂਜੇ ਦੇ ਦਰਵਾਜ਼ੇ ਨੂੰ ਤੁਰਿਆ ਫਿਰਦਾ ਦੂਜੇ ਦੇ ਦਰਵਾਜ਼ੇ ਖੜਕਾਈ ਜਾਂਦਾ ਜਾ ਕੇ ਦੂਜੇ ਦੇ ਮਾਰਮਗਰ ਤੁਰਿਆ ਫਿਰਦਾ ਫਰੀਦਾਬਰ ਪਰ ਆਏ ਬੈਸਣ ਸਾਈ ਮੂਝੇ ਨਾ ਦੇ ਜੇ ਤੂੰ ਐਵੇਂ ਰੱਖ ਸੀ ਜਿਵੇਂ ਜੇ ਤੁਸੀਂ ਇਦਾਂ ਕਿਤੇ ਮੈਨੂੰ ਰੱਖ ਲਿਆ ਤੇ ਕਿਰਪਾ ਕਰਿਓ ਪਰ ਜਿਉਂ ਸਰੀਰੋਂ ਲੈ ਜੇ ਇਦਾਂ ਦੀ ਨੌਬਤ ਬਣ ਗਈ ਨਾ ਮੇਰੇ ਸਰੀਰ ਚੋਂ ਪ੍ਰਾਣ ਕੱਢ ਲਿਓ ਮੈਂ ਜੂੰਦਾ ਜੀ ਤੁਹਾਡਾ ਦਰ ਛੱਡ ਕੇ ਨਹੀਂ ਜਾਣਾ ਚਾਹੁੰਦਾ ਤੋ ਇਸ ਕਰਕੇ ਸਾ ਸੰਗਤ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ ਗਿਆਨੀ ਗੁਰਬੇਨ ਭਗਤ ਨਾ ਹੋਈ ਹੈ ਆਪਣੇ ਆਪ ਨੂੰ ਗਿਆਨਮਾਨ ਸਮਝਣ ਵਾਲੇ ਮਨੁੱਖ ਗੁਰੂ ਤੋਂ ਬਿਨਾ ਇਬਾਦਤ ਨਹੀਂ ਹੋ ਸਕਦੀ ਗੁਰੂ ਤੋਂ ਬਿਨਾ ਭਗਤੀ ਨਹੀਂ ਹੋ ਸਕਦੀ ਗੁਰੂ ਜੀ ਦੇ ਰਸਣ ਕੇ ਭਗਤੀ ਕਿਦਾਂ ਕਰਨੀ ਗਿਆਨੀ ਗੁਰਬੇਨਾ ਭਗਤ ਨਾ ਹੋਈ ਹੈ ਗਿਆਨੀ ਹੈ ਗਿਆਨਮਾਨ ਆਪਣੇ ਆਪ ਨੂੰ ਗਿਆਨਮਾਨ ਸਮਝਣ ਵਾਲੇ ਮਨੁੱਖ ਗੁਰੂ ਤੋਂ ਬਿਨਾ ਭਗਤੀ ਨਹੀਂ ਹੋ ਸਕਦੀ ਕੋਰੇ ਰੰਗ ਕਦੇ ਨਾ ਚੜੇ ਜਿਵੇਂ ਕੋਰੇ ਕਪੜੇ ਤੇ ਰੰਗ ਨਹੀਂ ਚੜ ਸਕਦਾ ਜਿੰਨੀ ਦੇਰ ਤੱਕ ਉਸ ਕਪੜੇ ਨੂੰ ਪਹਿਲਾਂ ਖੰਭ ਚਾੜਨੀ ਪੈਂਦੀ ਹੈ ਪਾਹ ਲਉਣੀ ਪੈਂਦੀ ਹੈ ਫਿਰ ਉਹ ਕਪੜਾ ਰੰਗ ਫੜਦਾ ਏਦਾਂ ਮਨ ਰੂਪੀ ਇਸ ਕਪੜੇ ਨੂੰ ਰੰਗ ਚੜਨ ਵਾਸਤੇ ਪਹਿਲਾਂ ਖੰਭ ਚਾੜਨੀ ਪੈਣੀ ਹੈ ਪਾਹ ਲਉਣੀ ਪੈਣੀ ਹੈ ਤੇ ਪਾਹ ਤੇ ਖੰਭ ਕੀ ਹੈ ਪਹਿਲਾਂ ਭੈ ਵਿੱਚ ਖੰਭ ਚੜਾਈ ਹੈ ਪ੍ਰਮਾਤਮਾ ਦਾ ਨਿਰਮਲ ਭਾਉ ਲੈ ਕੇ ਆਓ ਇਹ ਮਨ ਦੇ ਕੱਪੜੇ ਨੂੰ ਖੰਭ ਚੜਨੇ ਆ ਪੈਸਾ ਮਿਲਿਓ ਦਰ ਰੱਖਣਾ ਆਪਣੇ ਅੰਦਰ ਨਿਰਮਲ ਪਾਓ ਨਿਰਮਲ ਅਦਬ ਰਿਸਪੈਕਟ ਸਤਕਾਰ ਆਪਣੇ ਅੰਦਰ ਇਹ ਭਾਓ ਜਿਹੜਾ ਰੱਖਣਾ ਵਾ ਭੈ ਰੱਖਣਾ ਵਾ ਇਹ ਮਨ ਦੇ ਕੱਪੜੇ ਨੂੰ ਖੰਭ ਚੜਨਾ ਭੈ ਵਿੱਚ ਖੰਭ ਚੜਾਈ ਐ ਕਿ ਅੱਜ ਭੈ ਹੈਗਾ ਮਾਂ ਦੇ ਕੱਪੜੇ ਨੂੰ ਖੁੰਭ ਚੜਨ ਵਾਲੀ ਜਿਹੜੀ ਪਾ ਲਾਉਣੀ ਹੈ ਖੁੰਭ ਚੜਨੀ ਹੈ ਕਿ ਅੱਜ ਹੈ ਅੱਜ ਨਿਕਲ ਗਈ ਕਿੰਨੇ ਪਰਸੈਂਟ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਜਿਹੜੇ ਅਸੀਂ ਨਸ਼ੇ ਤੋਂ ਬਿਨਾਂ ਕਰਦੇ ਸਾ ਸੰਗਤ ਜੀ ਮਾਰੇਓ ਧਿਆਨ ਤੁਸੀਂ ਗ੍ਰਸਤੀ ਹੋ ਆਪਾਂ ਜਾਂਦੇ ਰਹੀ ਨੇ ਇੱਕ ਦੂਜੇ ਦੇ ਘਰਾਂ ਚ ਕਿੰਨੇ ਪਰਸੈਂਟੇਜ ਬਣਾ ਤੁਹਾਨੂੰ ਆ ਅਗਲੇ ਸੀਜ਼ਨ ਚੱਲ ਪੈਣਾ ਸੋਤਣਾ ਤੁਹਾਨੂੰ ਕਿੰਨੇ ਕਿ ਅਨੰਦ ਐਰ ਕੀ ਨੋਟ ਕਰਿਓ ਕਿੰਨੇ ਅਨੰਦ ਕਰ ਜਾਂ ਤੁਸੀਂ ਗਏ ਜਿੱਥੇ ਬਿਲਕੁਲ ਨਸ਼ਾ ਨਹੀਂ ਸੀ ਇਹਦੇ ਨਾ ਪੀਤਾ ਸੀ ਨਾ ਪਿਆ ਸੀ ਨੋਟ ਜ਼ਰੂਰ ਕਰਿਓ ਵਟ ਏਵਰ ਦੇ ਦਾਵਾ ਕਰਨ ਵਾਲੇ ਵੀ ਇਸ ਵਹਿਣ ਚ ਬੋਲੋ ਜੀ ਅਗੋਂ ਪਿਛੋਂ ਉਹਨਾਂ ਨੇ ਦਾਵਾ ਕੀਤਾ ਹੁੰਦਾ ਵੀ ਇਹਨਾਂ ਦੇ ਨਾਲ ਦਾ ਤੇ ਗੁਰਸ਼ਖ ਪਰਿਵਾਰ ਹੀ ਕੋਈ ਨਹੀਂ ਤੋਂ ਅਗੋਂ ਕਹਿੰਦੇ ਪੀਂਦੇ ਨਹੀਂ ਪਰ ਪਿਆ ਦਿੰਦੇ ਆ ਮਨ ਜ਼ਹਿਰ ਆਪ ਨਹੀਂ ਪੀਂਦੇ ਪਰ ਜ਼ਹਿਰ ਪਿਆ ਦਿੰਦੇ ਆ ਸਿਖਰਤ ਮਰਿਆਦਾ ਜਿ ਲਿਖਿਆ ਵੀ ਗੁਰਸਿੱਖ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜਾਂ ਤੇ ਨਾਂ ਨਸ਼ਾ ਕੇਵੇ ਕਰ ਜਾਂਗੇ ਪੀਵੇ ਤੇ ਨਾਂ ਨਸ਼ਾ ਪਿਆਵੇ ਤੇ ਗ੍ਰੰਥੀ ਸਿੰਘ ਮਹਾਰਾਜ ਵੱਲ ਮੁੱਕ ਕਰਕੇ ਕਹਿ ਰਹੇ ਹੁੰਦਾ ਮਹਾਰਾਜ ਇਹਨਾਂ ਨੂੰ ਗੁਰਮਤ ਅਨਸਾਰ ਆਨੰਦ ਕਾਰਜ ਕਰਨ ਦੀ ਸਮਰੱਥਾ ਬਖਸ਼ਿਸ਼ ਕਰੇ ਇਹਦੇ ਉਹਦੇ ਅੰਦਰ ਕਿਉਂ ਸਾਸ ਨਹੀਂ ਤੇ ਫਿਰ ਭੈ ਰਹਿ ਗਿਆ ਮਨ ਚ ਭੈ ਵਿੱਚ ਖੋਂਬ ਚੜਾਈ ਹੈ ਪਰਮਾਤਮਾ ਦਾ ਨਿਰਮਲ ਭੋ ਲੈਉਣਾ ਇਹ ਮਨ ਦੇ ਕਪੜੇ ਨੂੰ ਖੰਭ ਚੜਨਾ ਸ਼ਰਮ ਪਾ ਤਨ ਹੋਏ ਆਪਣੀ ਜ਼ਿੰਦਗੀ 'ਚ ਸ਼ਰਮ ਲੈ ਕੇ ਆਉਣੀ ਮਿਹਨਤ ਲੈ ਕੇ ਆਉਣੀ ਸ਼ਰਮਖੰਡ ਕੀ ਬਾਣੀ ਰੂਪ ਤੇਰਾ ਸ਼ਰਮਖੰਡ ਵਾਲਾ ਬੰਦਾ ਵਾ ਉਹ ਹੱਥ 'ਚ ਖੱਪਰ ਫੜ ਕੇ ਦੂਜੇ ਕੋ ਭੀਕ ਨਹੀਂ ਮੰਗਦਾ ਕਿਉਂਕਿ ਮੁੰਡਾ ਸੰਤੋਖ ਸ਼ਰਮ ਪਤ ਚੋੜੀ ਮਿਹਨਤ ਨੂੰ ਜਿਹਨੇ ਖੱਪਰ ਬਣਾ ਲਿਆ ਉਹ ਕਿਸੇ ਕੋਲੋਂ ਕਿਉਂ ਮੰਗੇਗਾ ਜੀ ਸ਼ਰਮ ਪਾ ਤਨ ਹੋਏ ਮਿਹਨਤ ਦੀ ਪਾਲ ਆਏ ਨੂੰ ਨਾਨਕ ਭਗਤੀ ਜੇ ਰਪੈ ਹੇ ਨਾਨਕ ਜੇ ਭਗਤੀ ਨਾ ਤੇਰਾ ਮਨ ਰੰਗਿਆ ਗਿਆ ਕੂੜੈ ਸੋਏ ਨ ਕੋਏ ਤੇਰੇ ਮਨ ਤੱਕ ਝੂਠ ਦੀ ਖਬਰ ਜਾਣੀ ਨੇ ਐਦਾਂ ਰੰਗਣਾ ਗਿਆਨੀ ਗੁਰਬੈ ਨਾ ਭਗਤ ਨਾ ਹੋਈ ਗੁਰੂ ਤੋਂ ਬਿਨਾ ਭਗਤੀ ਨਹੀਂ ਅੱਛਾ ਜਿਹੜੀ ਗੁਰੂ ਤੋਂ ਬਿਨਾ ਭਗਤੀ ਹੋਏਗੀ ਉਹ ਫਿਰ ਐਦਾਂ ਦੀ ਹੋਏਗੀ ਕਿਦਾਂ ਦੀ ਹਰ ਹਰ ਕਰੈ ਨਿਤ ਕਪਟ ਕੁਮਾਵੇਂ ਰੱਬ ਰੱਬ ਵੀ ਨਿਤ ਕਰੀ ਜਾਣਾ ਤੇ ਕਪੜਤ ਵੀ ਨਿਤੀ ਕਰੀ ਜਾਣਾ ਯਾਨੀ ਕਿ ਪਾਠ ਵੀ ਕਰੀ ਜਾਣਾ ਗੁਰਦੁਆਰੇ ਵੀ ਆਈ ਜਾਣਾ ਤੇ ਧੋਖਾ ਵੀ ਲੋਕਾਂ ਨਾਲ ਪੂਰਾ ਟਿਕਾ ਕੇ ਕਰਨਾ ਇਹ ਇਦਾਂ ਹੀ ਹੋ ਗਿਆ ਜਿਵੇਂ ਘਰ 'ਚ ਇੱਕ ਬੰਨੇ ਪਹਿਣਾ ਸਫਾਈ ਕਰੀ ਜਾਣ ਤੇ ਨਿਆਣੇ ਮਗਰੇ ਗੰਦ ਪਾਈ ਜਾਣਾ ਤੇ ਕਿਹੜੀ ਬੀਬੀਆਂ ਅੱਖ ਕੇ ਨਹੀਂ ਕਹਿੰਦੀਆਂ ਕਿ ਪਹਿਲਾਂ ਰੱਜ ਕੇ ਗੰਦੀ ਪਾ ਲਉ ਹਾਂ ਤੁਸੀਂ ਵੀ ਸਾਨੂੰ 2 ਘੰਟੇ ਹੋ ਗਏ ਪੋਚੇ ਮਾਰਦੇ ਨੇ ਤੁਸੀਂ ਇੱਕ ਮਿੰਟ 'ਚ ਫੇਰ ਚਾਦਰਾਂ ਖਿਲਾਰਤੀਆਂ ਤੇ ਪਾਸ਼ਾ ਕਹਿੰਦੇ ਆ ਬਖਸ਼ਿਸ਼ ਕਰਦੇ ਸਤਿਗੁਰ ਜੀ ਕਹਿੰਦੇ ਆਪਣੀ ਜ਼ਿੰਦਗੀ ਰੋਜ਼ ਹੀ ਇਦਾਂ ਕਰੀ ਜਾਣਾ ਇਧਰੋਂ ਗੰਦ ਪਾਈ ਜਾਣਾ ਇਧਰੋਂ ਪਾਠ ਕਰੀ ਜਾਣਾ ਇਧਰੋਂ ਗੁਰਦੁਆਰੇ ਜਾਣਾ ਇਧਰੋਂ ਫੇਰ ਉੱਤੇ ਗੰਦਗੀ ਪਾਈ ਜਾਣਾ ਇਧਰ ਨਹੀਂ ਕਦੀ ਆਖਿਆ ਕੁਝ ਹਰ ਹਰ ਕਰੈ ਨਿਤ ਬੋਲੋ ਜੀ ਹਰ ਹਰ ਕਰੈ ਨਿਤ ਜਿਹੜਾ ਨਿਤ ਸ਼ਬਦ ਹੈ ਨਾ ਦੇਹਲੀ ਦੀਪੁਕੇ ਸਾਧ ਸੰਗਤ ਜਿਹੜੇ ਤੁਹਾਡੇ ਜੋ ਬਾਣੀ ਪੜਨ ਵਾਲੇ ਗੁਰਮੁਖ ਪਿਆਰੇ ਬੈਠੇ ਦੇਹਲੀ ਦੀਪੁ ਸਮਝ ਗਿਓ ਜਿਵੇਂ ਪਾ ਤਾਲਾਂ ਪਾ ਤਾਲ ਲੱਖ ਉਹਦਾ ਲੱਖ ਸ਼ਬਦ ਹੈ ਦੇਹਲੀ ਦੀਪੁਕੇ ਕਿ ਲੱਖਾਂ ਪਤਾਲ ਲੱਖਾਂ ਕਾਸ਼ ਉਹ ਲੱਖ ਸ਼ਬਦ ਉਹਨੇ ਦੋਵੇਂ ਬੰਨੇ ਆਉਣਾ। ਇਦਾਂ ਜਿਹੜਾ ਇੱਥੇ ਨਿਤ ਸ਼ਬਦ ਉਹਨੇ ਦੋਵੇਂ ਬੰਨੇ ਆਉਣਾ। ਵੀ ਹਰ ਹਰ ਕਰੇ ਨਿਤ। ਨਿਤ ਕਵਟ ਕੁਮਾ। ਵੀ ਕਵਟ ਵੀ ਨੇਤੀ ਕਰਨਾ ਤੇ ਪਾਠ ਵੀ ਨੇਤੀ ਕਰਨਾ। ਕੰਮ ਦੋਵੇਂ ਬਰਾਬਰ ਰੱਖਣੇ। ਵੀ ਜਾਨੀ ਕਿ ਸਫਾਈ ਵੀ ਪੂਰੀ ਕਰਨੀ ਆ ਤੇ ਗੰਦ ਵੀ ਰੱਜ ਕੇ ਪਾਉਣਾ। ਜਿੰਦਗੀ ਵਾਲੇ ਬੰਦੇ ਵੀ ਕੋਈ ਕਸਰ ਨਹੀਂ ਛੱਡਣੀ। ਸਿਖਰ ਲਾ ਕੇ ਹਟਣਾ ਇੱਕ। ਉਹ ਤਾਂ ਇਹ ਤੁਸੀਂ ਵੇਖੋ ਕਈ ਆਪਣੇ ਪੁੱਤਾਂ ਧੀਆਂ ਦੇ ਨਾਲ ਕਾਰਜ ਕਰਦੇ ਨੇ ਉਹ ਕਹਿੰਦੇ ਜੀ ਪਾਠ ਪਹਿਲੇ ਕਰਾ ਲੈਣਾ ਸੀ ਬਾਅਦ ਚ ਫਿਰ ਸੂਤਰ ਜਿਆ ਨਹੀਂ ਆਉਂਦਾ ਕੰਮ ਸਮਝ ਆ ਗਈ ਨਾ ਉਹ ਸੂਤਰ ਕਿਉਂ ਨਹੀਂ ਆਉਂਦਾ ਭਲਾ ਕਿਉਂਕਿ ਬਾਅਦ ਫਿਰ ਉਹਨਾਂ ਨੇ ਆਪਣੀਆਂ ਪਾਟੀਆਂ ਕਰਨੀਆਂ ਹੁੰਦੀਆਂ ਨੇ ਫਿਰ ਨੱਚਣਾ ਟੱਪਣਾ ਫੈਰ ਹੁੰਦੇ ਫਿਰ ਇਦਾਂ ਤਾਂ ਨੂੰ ਹਵਾਈ ਫੈਰ ਹੁੰਦੇ ਆ ਫੇ ਕਿਹਦੀ ਕੰਨ ਦੇ ਲਾਗੇ ਦੇ ਵੱਜਦੇ ਨਾ ਫੇਬ ਤਾਂ ਕਰਨਗੇ ਰੱਬ ਕੋਲੋਂ ਖੁਸ਼ੀ ਨਹੀਂ ਜਰੀਗੀ ਭਾਵੇਂ ਸਾਡੀ ਹੁਣ ਰੱਬ ਤੁਹਾਡੀ ਬੰਦੂਕ ਗੋਲੀ ਪਾਉਣ ਆਇਆ ਸੀ ਕਿ ਫੈਰ ਕਰਨ ਆਇਆ ਸੀ ਅੱਖ ਤਾਂ ਆ ਪਾ ਚੁੱਕੀ ਸੀ ਪਹਿਲਾਂ ਦੀ ਉਦੋਂ ਤੇ ਅਸੀਂ ਗੁਰਮਤੀ ਗੱਲ ਕੋ ਸੁਣਨ ਨੂੰ ਤਿਆਰ ਨਹੀਂ ਹੁਣ ਤਾਂ ਬਹੁਤ ਥਾਵਾਂ ਤੇ ਪੈਰਸੰਗ ਦੇ ਬਾਹਰ ਵੀ ਅਗਰ ਨੇ ਲਿਖ ਕੇ ਲਾ ਦਿੱਤਾ ਹੈ ਕਿ ਇੱਥੇ ਤੁਸੀਂ ਵੈਪਨ ਲੈ ਕੇ ਨਾਓ ਯਾਰ ਤੁਸੀਂ ਆਨੰਦ ਕਾਰਜ ਕਰਨਾ ਹੈ ਤੇ ਕਬਜ਼ਾ ਲੈਣਾ ਹੈ ਇਹਦੀ ਜ਼ਮੀਨ ਤੇ ਪਰ ਕਿਸੇ ਬਨੇ ਤੁਰਪੇ ਸੀ ਅਸੀਂ ਗਲਤ ਦਿਸ਼ਾ ਵਾਲੇ ਕੋਲ ਨਹੀਂ ਗਏ ਫਿਰ ਅੱਛਾ ਫਿਰ ਸਾਤ ਸੰਗੀਤੀ ਮੈਂ ਪਹਿਲਾਂ ਆਰੰਭ ਚ ਗਿਆ ਵੈਪਨ ਫੜਾਇਆ ਫੜਿਆ ਉਹਨੇ ਜਿਹਨੇ ਨਸ਼ਾ ਕੀਤਾ ਹੋਇਆ ਪਤਾ ਨਹੀਂ ਕਿੱਥੇ ਕਿਹਦੇ ਕੋਲੋਂ ਕਿੱਥੇ ਫਾਇਰ ਹੋ ਜਾਣਾ ਮੁੜ ਕੇ ਆਪਣਾ ਘਰ ਹੀ ਤਬਾਹ ਕਰਕੇ ਵੇਜਾ